ਇਸ ਵੇਲੇ ਦੀ ਵੱਡੀ ਖਬਰ ਹੈ, ਇੱਕ ਸੀਨੀਅਰ IPS ਅਧਿਕਾਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨ ਉਸ ਤੇ ਰਿਸ਼ਵਤਖੋਰੀ ਦੇ ਇਲਜ਼ਾਮ ਲੱਗੇ ਸੀ, ਜਿਸ ਤੋਂ ਬਾਅਦ CBI ਦੀ ਰੇਡ ਹੁੰਦੀ ਹੈ ਤੇ ਰੇਡ ਦੇ ਵਿੱਚ ਕਰੋੜਾਂ ਰੁਪਈਆ ਤੇ ਕਈ ਕਿਲੋ ਸੋਨਾ ਜਿਹੜਾ ਫੜਿਆ ਜਾਂਦਾ, ਜਿਸ ਦੇ ਚੱਲਦਿਆਂ ਹੁਣ DIG Harcharan Singh Bhullar ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨ CBI ਦੇ ਵੱਲੋਂ ਇੱਕ ਰੇਡ ਕੀਤੀ ਜਾਂਦੀ ਆ, ਇੱਕ ਸਕ੍ਰੈਪ ਡੀਲਰ ਦੀ ਸ਼ਿਕਾਇਤ ਦੇ ਉੱਤੇ ਜਿਹੜੀ ਕਾਰਵਾਈ ਹੁੰਦੀ ਆ, ਤਾਂ ਰੇਡ ਦੇ ਵਿੱਚ ਰੰਗੇ ਹੱਥੀਂ DIG Harchand Singh Bhullar ਨੇ ਜਿਹੜੇ ਉਹ 5 ਲੱਖ ਦੀ ਰਿਸ਼ਵਤ ਲੈਂਦੇ ਹੋਏ ਜਿਹੜੇ ਉਹ ਰੰਗੇ ਹੱਥੀਂ ਕਾਬੂ ਹੁੰਦੇ ਆ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਚੰਡੀਗੜ੍ਹ ਦੀ CBI court ਦੇ ਵਿੱਚ ਪੇਸ਼ ਕੀਤਾ ਜਾਂਦਾ, ਜਿਸ ਤੋਂ ਬਾਅਦ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਬੁੜੈਲ ਜੇਲ੍ਹ ਦੇ ਵਿੱਚ DIG Harchand Singh Bhullar ਨੂੰ ਭੇਜ ਦਿੱਤਾ ਜਾਂਦਾ, ਜਿਸ ਤੋਂ ਬਾਅਦ ਹੁਣ ਵਿਭਾਗੀ ਕਾਰਵਾਈ ਹੋਈ ਆ। ਦੱਸ ਦਈਏ ਕਿ ਵਿਭਾਗ ਦੇ ਵੱਲੋਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਤਾਂ ਹੁਣ ਉਹਨਾਂ ਤੇ ਵਿਭਾਗ ਦੇ ਵੱਲੋਂ ਇਹ ਵੱਡੀ ਕਾਰਵਾਈ ਹੋਈ ਹੈ। ਦੱਸ ਦਈਏ ਕਿ ਸਕ੍ਰੈਪ ਡੀਲਰ ਤੋਂ 5 ਲੱਖ ਰੁਪਏ ਰਿਸ਼ਵਤ ਮਾਮਲੇ 'ਚ ਫੜੇ ਗਏ ਪੰਜਾਬ ਦੇ ਰੋਪੜ ਰੇਂਜ ਦੇ DIG Harchand Singh Bhullar ਨੂੰ ਪੰਜਾਬ ਸਰਕਾਰ ਨੇ ਸਸਪੈਂਡ ਕਰ ਦਿੱਤਾ ਹੈ। ਭੁੱਲਰ ਦੇ ਇੱਕ ਦਰਜਨ ਬੈਂਕ ਖਾਤੇ CBI ਨੇ ਫਰੀਜ਼ ਕਰਵਾ ਦਿੱਤੇ ਨੇ, ਤਾਂ ਜੋ ਬੈਂਕ ਖਾਤਿਆਂ ਰਾਹੀਂ ਕੋਈ ਟ੍ਰਾਂਜੈਕਸ਼ਨ ਨਾ ਹੋ ਸਕੇ। ਸ਼ਨੀਵਾਰ ਨੂੰ CBI ਦੀਆਂ ਟੀਮਾਂ ਨੇ DIG Harchand Singh Bhullar ਨਾਲ ਸੰਬੰਧਿਤ ਜਾਇਦਾਦ ਦੇ ਰਿਕਾਰਡ ਇਕੱਠੇ ਕਰਨ ਦੇ ਲਈ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦਾ ਦੌਰਾ ਕੀਤਾ ਸੀ। ਛਾਪੇਮਾਰੀ ਦੇ ਦੌਰਾਨ CBI ਨੂੰ DIG Bhullar ਨਾਲ ਸੰਬੰਧਿਤ ਕਈ ਬੇਨਾਮੀ ਨਾ ਜਾਇਦਾਦਾਂ ਮਿਲੀਆਂ ਸੀ। ਇਹਨਾਂ ਜਾਇਦਾਦਾਂ ਦਾ CBI ਨੇ ਰਿਕਾਰਡ ਹਾਸਲ ਕੀਤਾ। CBI ਨੇ ਬੈਂਕਾਂ ਨੂੰ ਪੱਤਰ ਲਿਖ ਕੇ ਲਾਕਰ ਵੀ ਸੀਲ ਕਰਵਾ ਦਿੱਤੇ ਨੇ, ਤਾਂ ਜੋ ਲਾਕਰਾਂ ਦੇ ਅੰਦਰੋਂ ਕੋਈ ਵੀ ਸਮਾਨ ਬਾਹਰ ਨਾ ਕੱਢਿਆ ਜਾ ਸਕੇ। CBI ਨੇ ਜਲਦੀ ਹੀ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਦੇ ਲਈ ਗਨਮੈਨ ਅਤੇ ਮੌਜੂਦ ਸਾਰੇ ਸਟਾਫ ਨੂੰ ਨੋਟਿਸ ਜਾਰੀ ਕਰੇਗੀ। ਭੁੱਲਰ ਨੇ ਕਰੋੜਾਂ ਰੁਪਏ ਦਾ ਜਿਹੜਾ ਕੈਸ਼ ਅਲਮਾਰੀਆਂ ਦੇ ਵਿੱਚ ਸਟੋਰ ਕੀਤਾ, ਬਿਸਤਰਿਆਂ ਦੇ ਅੰਦਰ, ਸੂਟਕੇਸਾਂ ਦੇ ਵਿੱਚ ਰੱਖਿਆ ਹੋਇਆ ਸੀ। ਇਸ ਤੋਂ ਇਲਾਵਾ ਸੋਨੇ ਦੇ ਗਹਿਣੇ ਰੱਖਣ ਦੇ ਲਈ ਇੱਕ ਵਿਸ਼ੇਸ਼ ਜਗ੍ਹਾ ਬਣਾਈ ਗਈ ਸੀ, ਜਿੱਥੋਂ 7.5 ਕਰੋੜ ਰੁਪਏ ਪੰਜ ਥਾਵਾਂ ਤੇ ਲੁਕਾਏ ਹੋਏ ਸੀ। ਕਰੋੜਾਂ ਰੁਪਏ ਨਾਲ ਭਰੇ ਬੈਗ, ਅੰਦਰੋਂ ਕੱਪੜੇ ਸਨ, ਹੇਠਾਂ 5-500 ਦੇ ਨੋਟਾਂ ਦੇ ਬੰਡਲ ਪਏ ਸੀ। CBI ਨੇ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਭੁੱਲਰ ਹਰ ਮਹੀਨੇ ਕਈ ਲੱਖਾਂ ਰੁਪਏ ਰਿਸ਼ਵਤ ਲੈਂਦਾ ਸੀ। SSP ਨੂੰ ਨਜ਼ਰਅੰਦਾਜ਼ ਕਰਕੇ ਭੁੱਲਰ ਖੁਦ ਹੀ ਆਪਣੇ ਵਿਚੋਲਿਆਂ ਰਾਹੀਂ ਹਰ ਮਹੀਨੇ ਭੁਗਤਾਨ ਲੈਂਦੇ ਸੀ ਤੇ ਆਖਰਕਾਰ ਜਿਹੜਾ ਉਹਨਾਂ ਦਾ ਵਿਚੋਲਾ ਕਿਰਸਾਨੂ ਸੀ, ਉਹ CBI ਦੇ ਧੱਕੇ ਚੜ੍ਹਦਾ, ਕਿਉਂਕਿ ਇੱਕ ਸਕ੍ਰੈਪ ਡੀਲਰ ਮੰਡੀ ਗੋਬਿੰਦਗੜ੍ਹ ਤੋਂ ਆਕਾਸ਼ ਬੱਤਾ ਨਾਂ ਦਾ, ਜਿਸ ਦਾ 2023 ਦਾ ਕੋਈ ਮਾਮਲਾ ਸੀ, ਉਸ ਦੇ ਵਿੱਚ ਚਲਾਨ ਪੇਸ਼ ਕਰਨ ਨੂੰ ਲੈ ਕੇ ਜਿਹੜੀ ਹਰ ਮਹੀਨੇ ਉਸ ਤੋਂ ਜਿਹੜੀ ਆ ਉਹ ਪੈਸਿਆਂ ਦੀ ਮੰਗ ਹੁੰਦੀ ਸੀ। 8 ਲੱਖ ਦੇ ਵਿੱਚ ਗੱਲ ਜਿਹੜੀ ਆ ਉਹ ਡੀਲ ਪੱਕੀ ਹੋਈ ਸੀ। ਪਹਿਲੀ ਕਿਸ਼ਤ ਜਿਹੜੀ 5 ਲੱਖ ਰੁਪਏ ਦੀ ਆਕਾਸ਼ ਬੱਤਾ ਦੇ ਵੱਲੋਂ ਦਿੱਤੀ ਜਾਣੀ ਸੀ, ਜਿਸ ਤੋਂ ਪਹਿਲਾਂ ਹੀ ਆਕਾਸ਼ ਬੱਤਾ CBI ਦੇ ਕੋਲ ਪੇਸ਼ ਹੁੰਦੇ ਨੇ। ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ, CBI ਦੇ ਵੱਲੋਂ ਪੂਰੀ ਜਾਂਚ ਹੁੰਦੀ ਹੈ। ਜਦੋਂ ਆਕਾਸ਼ ਬੱਤਾ ਸਹੀ ਪਾਏ ਜਾਂਦੇ ਨੇ, ਤਾਂ ਫਿਰ ਕਿਰਸਾਨੂ ਨੂੰ ਜਿਹੜਾ ਪੂਰੇ ਟਰੈਪ ਦੇ ਜ਼ਰੀਏ ਫੜਿਆ ਜਾਂਦਾ। ਉਸ ਤੋਂ ਬਾਅਦ ਪੂਰਾ ਟਰੈਪ ਹੈ ਜਿਹੜਾ ਉਹ DIG Ropar range Harchand Singh Bhullar ਤੇ ਲੱਗਦਾ, ਜਿਸ ਤੋਂ ਬਾਅਦ CBI ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੇ ਚੱਲਦਿਆਂ 7.5 ਕਰੋੜ ਰੁਪਏ ਕੈਸ਼, ਉਸ ਦੇ ਨਾਲ 2.5 ਕਿਲੋ ਦੇ ਕਰੀਬ ਸੋਨਾ ਜਿਹੜਾ ਉਹਨਾਂ ਦੇ ਘਰੋਂ ਫੜਿਆ ਜਾਂਦਾ, ਉਸ ਦੇ ਨਾਲ 40 ਲੀਟਰ ਵਿਦੇਸ਼ੀ ਸ਼ਰਾਬ ਜਿਹੜੀ ਦੱਸੀ ਜਾ ਰਹੀ ਆ, ਉਸ ਦੇ ਨਾਲ ਕਈ ਜਿਹੜੇ ਬੇਨਾਮੀਆਂ ਜਾਇਦਾਦਾਂ ਦੇ ਕਾਗਜ਼ ਫੜੇ ਜਾਂਦੇ ਨੇ, ਲਾਕਰਾਂ ਦੀਆਂ ਚਾਬੀਆਂ ਮਿਲਦੀਆਂ ਨੇ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲਦੀਆਂ, ਕਈ ਘੜੀਆਂ ਜਿਹੜੀਆਂ ਨੇ ਮਹਿੰਗੀਆਂ ਘੜੀਆਂ ਨੇ ਉਹ ਮਿਲਦੀਆਂ। ਜਿਸ ਤੋਂ ਬਾਅਦ ਜਿਹੜੀ ਪੂਰੀ ਕਾਰਵਾਈ ਹੁੰਦੀ ਹੈ, CBI ਦੇ ਵੱਲੋਂ DIG Harchand Singh Bhullar ਨੂੰ ਅਰੈਸਟ ਕੀਤਾ ਜਾਂਦਾ, ਜਿਸ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਦੀ CBI ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ, ਜਿੱਥੇ CBI ਅਦਾਲਤ ਦੇ ਵਿੱਚ ਹਰਚੰਦ ਸਿੰਘ ਭੁੱਲਰ ਦੇ ਵਕੀਲ HS Dhanoa ਜਿਹੜੇ ਨੇ ਉਹ ਪੇਸ਼ ਹੁੰਦੇ ਨੇ। ਉਹਨਾਂ ਦੇ ਵੱਲੋਂ ਜਿਹੜੀ ਦਲੀਲ ਰੱਖੀ ਜਾਂਦੀ ਹੈ, ਉਹਨਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਅਸੀਂ ਕੱਲੀ ਕੱਲੀ ਗੱਲ ਦਾ ਜਵਾਬ ਜਿਹੜਾ ਕੋਰਟ ਦੇ ਵਿੱਚ ਦਿਆਂਗੇ। ਜਦੋਂ ਕੋਰਟ ਦੇ ਵਿੱਚ ਹਰਚੰਦ ਸਿੰਘ ਭੁੱਲਰ ਪਹੁੰਚਦੇ ਆ, ਉਹਨਾਂ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੋਰਟ ਕਰੇਗੀ, ਕੋਰਟ ਤੇ ਸਾਨੂੰ ਭਰੋਸਾ ਏ, ਇੱਥੇ ਅਸੀਂ ਸਾਰੇ ਜਵਾਬ ਦੇਵਾਂਗੇ। ਤਾਂ ਹੁਣ ਅੱਗੇ ਦੇਖਣਾ ਹੋਵੇਗਾ ਕਿ ਜਾਂਚ ਦੇ ਵਿੱਚ ਨਵਾਂ ਕੀ ਨਿਕਲ ਕੇ ਆਉਂਦਾ ਹੈ, ਕੀ ਜਿਹੜੀ ਅੱਗੇ ਕਾਰਵਾਈ ਹੁੰਦੀ ਹੈ। ਪਰ ਪੰਜਾਬ ਸਰਕਾਰ ਦੇ ਵੱਲੋਂ ਰੋਪੜ ਰੇਂਜ DIG ਸੀਨੀਅਰ IPS ਅਧਿਕਾਰੀ ਹਰਚੰਦ ਸਿੰਘ ਭੁੱਲਰ ਜਿਹੜੇ ਬੜੈਲ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਆ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।